ਵਾਹਿਗੁਰੂ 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 ਵਾਹਿਗੁਰੂ।
ਅੰਮ੍ਰਿਤਸਰ ਦੇ ਹਲਕਾ ਰਾਜਾਸਾਂਸੀ ਅਧੀਨ ਆਉਂਦੇ ਪਿੰਡ ਕੋਟਲੀ ਸਕਾ 'ਚ ਇੱਕ ਅਠਾਰਾਂ ਸਾਲਾਂ ਦੇ ਨੌਜਵਾਨ ਦੇ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਦੇ ਭੋਗ ਇੱਕ ਚੌਂਕੜੇ ਦੇ ਵਿੱਚ ਸੰਪੂਰਨ ਕੀਤੇ ਗਏ।
ਸਤ
ਇਸ ਮੌਕੇ ਤੇ ਨੌਜਵਾਨ ਨੇ ਕਿਹਾ ਕਿ ਉਸ ਨੂੰ ਬਚਪਨ ਦੇ ਵਿੱਚ ਹੀ ਸ਼ੌਕ ਸੀ ਤੇ ਮਨ ਦੇ ਵਿੱਚ ਇੱਕ ਚਾਹਤ ਸੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਇਕੱਲਾ ਹੀ ਕਰ ਸਕੇ, ਜੋ ਉਸ ਦੀ ਮੁਰਾਦ ਅੱਜ ਪੂਰੀ ਹੋ ਗਈ ਹੈ।
ਗੁਰੂ ਸਤਨਾਮ ਵਾਹਿਗੁਰੂ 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 ਵਾਹਿਗੁਰੂ। ਸਤ।
ਵੀ ਮੇਰੀ ਪ੍ਰੇਰਨਾ ਨੌਜਵਾਨਾਂ ਨੂੰ ਇਹੀ ਆ ਵੀ ਗੁਰਸਿੱਖੀ ਜੀਵਨ ਆਪਣਾ ਬਣਾਓ, ਗੁਰੂ ਵਾਲੇ ਬਣੋ ਅਤੇ ਗੁਰਸਿੱਖੀ ਦਾ ਪ੍ਰਚਾਰ ਸੁਣਿਆ ਕਰੋ ਅਤੇ ਫਿਰ ਬੰਦੇ ਨੇ ਮਨ 'ਚ ਆਟੋਮੈਟਿਕ ਜਿਹੜਾ ਵੀ ਇੱਦਾਂ ਫੁਰਨੇ ਆਉਣਗੇ ਗੁਰੂ ਦੇ। ਹਾਂਜੀ,
ਤਾਂ ਕਿਸ ਤਰ੍ਹਾਂ ਜ਼ਿਹਨ ਦੇ ਵਿੱਚ ਆਇਆ ਕਿ ਇਹ ਸੇਵਾ ਨਿਭਾਈ ਜਾਵੇ?
ਇਹ ਤੁਹਾਨੂੰ ਦੱਸਿਆ ਹੀ ਹੈ ਕਿ ਮੈਨੂੰ ਛੋਟੇ ਹੁੰਦੇ ਤੋਂ ਸ਼ੌਂਕ ਸੀ। ਛੋਟੇ ਹੁੰਦੇ ਨੂੰ ਮੈਂ ਜਦੋਂ ਛੋਟਾ ਸੀ ਉਦੋਂ ਮੈਂ ਸਿਰਹਾਣੇ ਲੈਣੇ ਜਾਂ ਫੱਟੀ ਲੈਣੀ, ਉੱਤੇ ਰੁਮਾਲਾ ਪਾ ਕੇ ਅਤੇ ਉਹ ਮਹਾਰਾਜ ਬਣਾ ਲੈਂਦਾ, ਮਹਾਰਾਜ ਬਣਾ ਲੈਂਦਾ ਅਤੇ ਫਿਰ ਚੌਰ ਸਾਹਿਬ ਬਣਾ ਲੈਂਦਾ ਡੰਡੇ ਨਾਲ ਅਤੇ ਮੁੜ ਕੇ ਫਿਰ ਨਿਸ਼ਾਨ ਸਾਹਿਬ ਬਣਾਉਣਾ ਡੰਡੇ ਨਾਲ, ਨਿਸ਼ਾਨ ਸਾਹਿਬ ਡੰਡੇ ਨਾਲ ਬਣਾਉਣਾ। ਅਤੇ ਇੱਦਾਂ ਮੈਂ ਵੀ ਘਰੇ ਵੀ ਇੱਦਾਂ ਕਰਦਾ ਰਿਹਾ, ਛੋਟੇ ਹੁੰਦੇ ਤੋਂ ਸ਼ੌਂਕ ਰਿਹਾ ਸੀ। ਮੁੜ ਕੇ ਮੈਂ ਹੋਇਆ ਸੱਤਾਂ ਕੁ ਸਾਲਾਂ ਦਾ, ਮੁੜ ਕੇ ਫਿਰ ਵੀ ਇੱਦਾਂ ਵਾਹਿਗੁਰੂ ਵਾਹਿਗੁਰੂ ਬੋਲਣਾ ਅਤੇ ਮੁੜ ਕੇ ਬਾਰਾਂ ਸਾਲਾਂ ਦਾ ਹੋਇਆ ਅੰਮ੍ਰਿਤ ਛਕ ਲਿਆ। ਅੰਮ੍ਰਿਤ ਛਕ ਕੇ ਅਤੇ ਮੁੜ ਕੇ ਬਾਬਾ ਜੀ ਗ੍ਰੰਥੀ ਸਿੰਘ ਨੇ ਪਿੰਡ ਦੇ, ਬਾਬਾ ਨਿਰਮਲ ਸਿੰਘ ਜੀ, ਫਿਰ ਇਹਨਾਂ ਕੋਲ ਮੈਂ ਗਿਆ ਅਤੇ ਫਿਰ ਇਹਨਾਂ ਨੇ ਕੀਤਾ ਵੀ ਇਹਨਾਂ ਨੇ ਮੈਨੂੰ ਗੁਰਸਿੱਖੀ ਦਿੱਤੀ ਵੀ ਵਿਚਾਰ ਦਿੱਤੇ ਇਹਨਾਂ ਨੇ ਆਪਣੇ।
ਹੂੰ ਹੂੰ ਹੂੰ
ਅਤੇ ਫਿਰ ਇਹਨਾਂ ਮੈਨੂੰ ਸੰਥਿਆ ਕਰਾਈ ਇਹਨਾਂ ਸਾਰੀ ਸੰਥਿਆ ਕਰਾ ਕੇ ਫਿਰ ਮੈਨੂੰ ਇਹਨਾਂ ਅਖੰਡ ਪਾ ਅਖੰਡ ਪਾਠਾਂ 'ਤੇ ਤੋਰਿਆ।
ਹੂੰ ਹੂੰ
ਅਖੰਡ ਪਾਠਾਂ 'ਤੇ ਤੋਰਿਆ ਤਾਂ ਹੁਣ ਅੱਜ ਮਹਾਰਾਜ ਦੀ ਕਿਰਪਾ ਹੋਈ, ਤੁਹਾਨੂੰ ਪਤਾ ਹੀ ਆ ਅਠਤਾਲੀ ਘੰਟਿਆਂ 'ਚ ਸ਼੍ਰੀ ਅਖੰਡ ਪਾਠ ਸਾਹਿਬ ਜੀ ਦਾ ਭੋਗ ਪਏ ਨੇ।
ਹੂੰ
ਹਾਂਜੀ, ਸਤਾਈ ਤਰੀਕ ਨੂੰ ਆਰੰਭ ਕੀਤਾ ਸੀ, ਅੱਜ ਉਨੱਤੀ ਤਰੀਕ ਨੂੰ ਭੋਗ ਪਏ ਹਨ।
ਕਿਹੜਾ ਦਿਹਾੜਾ ਸੀ ਉਸ ਦਿਨ?
ਉਸ ਦਿਨ ਸ਼ਹੀਦੀ ਦਿਹਾੜੇ ਚੱਲ ਰਹੇ ਨੇ।
ਜਨਮ ਦਿਨ ਵੀ ਸੀ ਤੁਹਾਡਾ?
ਹਾਂਜੀ, ਸਾਡਾ ਜਨਮ ਦਿਨ ਵੀ ਸੀ।
ਮਤਲਬ ਤੁਸੀਂ ਜਨਮ ਦਿਨ ਵਾਲਾ ਦਿਹਾੜਾ ਕੀਤਾ
ਹਾਂਜੀ, ਜਨਮ ਦਿਨ ਵਾਲੇ ਦਿਨ ਮੈਂ ਸ਼੍ਰੀ ਅਖੰਡ ਪਾਠ ਸਾਹਿਬ ਰੱਖੀ।
ਹੂੰ
ਅੱਜ ਉਨੱਤੀ ਤਰੀਕ ਹੋ ਗਈ ਆ।
ਹੂੰ
ਹਾਂਜੀ, ਮਹਾਰਾਜ ਦੀ ਕਿਰਪਾ ਹੈ, ਸਮਰੱਥ ਗੁਰੂ ਸਿਰ ਹੱਥ ਧਰਿਓ, ਉਹਨਾਂ ਸਿਰ 'ਤੇ ਹੱਥ ਰੱਖ ਕੇ ਆਪਣੀ ਸੇਵਾ ਆਪ ਲੈ ਲਈ ਆ। ਹਾਂਜੀ,
ਕੀ ਮੈਸੇਜ ਦੇਣਾ ਚਾਹੁੰਦੇ ਨੌਜਵਾਨਾਂ ਨੂੰ?
ਨੌਜਵਾਨਾਂ ਨੂੰ ਇਹੀ ਮੈਸੇਜ ਆ ਕਿ ਗੁਰੂ ਵਾਲੇ ਬਣੋ, ਸਿੰਘ ਸਜੋ, ਤਿਆਰ ਬਰ ਤਿਆਰ ਹੋਵੋ। ਹਾਂਜੀ, ਅਤੇ ਨਸ਼ਿਆਂ ਤੋਂ ਦੂਰ ਰਹੋ ਜਿੰਨਾ ਰਿਹਾ ਜਾਂਦਾ। ਇਹ ਗੁਰਸਿੱਖੀ ਜੀਵਨ ਨਾਲ ਵੀ ਆ ਜਾਓ, ਵੀ ਜ਼ਿਆਦਾ ਹੋਵੋ, ਨਸ਼ਿਆਂ ਵੱਲ ਕੁਝ ਨਹੀਂ ਮਿਲਣਾ। ਗੁਰਸਿੱਖੀ ਜੀਵਨ ਕੋਲ ਬਹੁਤ ਕੁਝ ਮਿਲਣਾ, ਦਰਗਾਹ ਦਰਗਾਹ ਵਿੱਚ ਵੀ ਮਿਲ ਜਾਣਾ ਸਭ ਕੁਝ ਅਤੇ ਇੱਥੇ ਮਿਲ ਜਾਣਾ। ਹਾਂਜੀ।
ਸੁਖਦੇਵ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੀ ਬੱਚੇ ਵੱਲੋਂ ਬੜੀ ਵੱਡੀ ਸੇਵਾ ਨਿਭਾਈ ਗਈ ਹੈ?
ਇਹ ਬੱਚੇ ਵੱਲੋਂ ਬੜਾ ਵੱਡਾ ਉਪਰਾਲਾ ਕੀਤਾ ਗਿਆ ਜੀ, ਜਿਹੜਾ ਇਹਨਾਂ ਨੇ ਇਹਨਾਂ ਨੂੰ ਸਤਿਗੁਰੂ ਮਹਾਰਾਜ ਨੇ ਇਹ ਨਾ ਸ਼੍ਰੋਮਣੀ ਪੰਥਕ ਅਕਾਲੀ ਦਲ ਖਾਲਸਾ ਨਿਹੰਗ ਸਿੰਘਾਂ ਚੱਲਦਾ ਵਹੀਰ ਚੱਕਰਵਰਤੀ Punjab ਭਾਰਤ ਵਿੱਚ ਵਿਚਰ ਕੇ ਇਹਦੇ ਜੋ ਮੁਖੀ ਨੇ ਬਾਬਾ ਤਰਲੋਕ ਸਿੰਘ ਜੀ ਤਰਨਾ ਦਲ ਖਿਆਲੇ ਵਾਲੇ, ਉਹਨਾਂ ਵੱਲੋਂ ਜੋ ਪ੍ਰੇਰਨਾ ਸਦਕਾ ਇਹਨਾਂ ਨੇ ਅੰਮ੍ਰਿਤ ਪਾਨ ਕੀਤਾ ਇਹਨਾਂ ਬੱਚੇ ਨੇ ਅਤੇ ਸਿੱਖਿਆ ਜੋ ਨਾਲ ਰਹਿ ਕੇ ਛੋਟੇ ਹੁੰਦਿਆਂ ਹੀ ਇਹਨੂੰ ਉਤਸ਼ਾਹ ਸੀਗਾ ਜੀ।
ਹੂੰ ਹੂੰ
ਜਿੱਦਾਂ ਕਹਿ ਰਹੇ ਨੇ ਇਹਦਾ ਮਾਤਾ ਪਿਤਾ ਕਹਿ ਰਹੇ ਛੋਟੇ ਹੁੰਦਿਆਂ ਇਹਨਾਂ ਫੱਟੀ ਰੱਖ ਕੇ ਅਗਾੜੀ ਉਹ 'ਤੇ ਰੁਮਾਲਾ ਪਾ ਕੇ ਅਤੇ ਚੌਰ ਕਰਨਾ ਅਤੇ ਉਹਦਾ ਸ਼ੌਂਕ ਸੀ ਪਹਿਲਾਂ ਤੋਂ। ਅਤੇ ਮੁੜ ਕੇ ਇਹਨਾਂ ਨੇ ਫਿਰ ਆਪਣਾ ਵੱਡੇ ਹੋ ਕੇ ਸੰਥਿਆ ਲਈ ਇਹਦਾ ਪਿੰਡ ਕੋਟਲੀ ਸੱਕਾ ਵਿੱਚ ਜਿੱਦਾਂ ਬਾਬਾ ਨਿਰਮਲ ਸਿੰਘ ਜੀ ਉਹਨਾਂ ਪਾਸੋਂ ਸੰਥਿਆ ਕਰਕੇ ਇਹਨਾਂ ਨੇ ਅਤੇ ਮਹਾਂਪੁਰਖਾਂ ਦਾ ਸਤਿਕਾਰ ਨੂੰ ਮੁੱਖ ਰੱਖਦਿਆਂ ਇਹਨਾਂ ਨੇ ਸਾਰਾ ਉਪਰਾਲਾ ਸੰਥਿਆ ਕਰਕੇ ਅਤੇ ਫਿਰ ਬਾਣੀ ਦੀ ਅਤੇ ਅਖੰਡ ਪਾਠ ਸਾਹਿਬ ਆਰੰਭ ਕੀਤਾ ਸਤਾਈ ਤਰੀਕ ਤੋਂ।
ਹੂੰ ਹੂੰ
ਮਹਾਰਾਜ ਚਰਨਾਂ ਦਾ ਓਟ ਆਸਰਾ ਲੈ ਕੇ ਵੀ ਇੱਕ ਚੌਂਕੜੇ 'ਚ ਮੈਂ ਕਰਨਾ ਵਾ ਜੀ, ਸਤਿਗੁਰੂ ਦੀ ਕਿਰਪਾ ਨਾਲ।
ਹੂੰ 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 ਹੂੰ।
ਉਹ ਇਹਨਾਂ ਨੇ ਕਿਰਪਾ ਦੇ ਨਾਲ ਅਖੰਡ ਪਾਠ ਆਰੰਭ ਕਰਕੇ ਅਤੇ ਅੱਜ ਉਨੱਤੀ ਤਰੀਕ ਨੂੰ ਜੋ ਸਤਿਗੁਰੂ ਮਹਾਰਾਜ ਦੀ ਕਿਰਪਾ ਸਦਕਾ ਨਿਰਵਿਘਨਤਾ ਸਹਿਤ ਸੰਪੂਰਨਤਾਈਆਂ ਹੋਈਆਂ। ਇਹਦਾ ਵੱਡਾ ਮੈਸੇਜ ਜਿਹੜਾ ਬੱਚਿਆਂ ਨੂੰ ਆਪਣੇ ਆਪ ਹੀ ਜਾਂਦਾ ਜੀ ਵੀ ਜੇ ਇਹ ਬੱਚੇ ਨੇ ਐਡਾ ਵੱਡਾ ਉਪਰਾਲਾ ਕੀਤਾ ਜਾਂ ਇਲਾਕੇ ਵਿੱਚ ਅਖੰਡ ਪਾਠ ਸਾਹਿਬ 'ਤੇ ਚਲੋ ਇੱਕ ਦੋ ਥਾਂ 'ਤੇ ਅਸੀਂ ਹੋ ਗਏ ਵੀ ਭੋਗਾਂ 'ਤੇ, ਹੋਰ ਵੀ ਕਿਤੇ ਹੋਏ, ਪਰ ਸਾਡੇ ਇਲਾਕੇ ਵਿੱਚ ਜਿਹੜਾ ਇਹਨੇ ਉਪਰਾਲਾ ਕਰਕੇ ਆਹ ਜਿਹੜਾ ਉੱਦਮ ਕੀਤਾ, ਇਹ ਇਹ ਪਹਿਲਾ ਨੌਜਵਾਨ ਆ ਜਿਹੜਾ ਇਹਦਾ ਮੈਸੇਜ ਬੱਚਿਆਂ ਨੂੰ ਇਹੋ ਜਾਂਦਾ ਜੀ ਵੀ ਅਸੀਂ ਮਾੜੇ ਚੰਗ ਮਾੜੇ ਮੰਦੇ ਕੰਮਾਂ ਦਾ ਤਿਆਗ ਕਰਕੇ ਅਤੇ ਅਸੀਂ ਮਤਲਬ ਵੀ ਇਹੋ ਜਿਹੇ ਸ਼ੁਭ ਚੰਗੇ ਕੰਮ ਕਰੀਏ ਜਿਹੜਾ ਸਾਡਾ ਵੀ ਜਿਹੜਾ ਲੋਕ ਅਤੇ ਪਰਲੋਕ ਸੁਧਰ ਸਕੇ ਜੀ। ਸੋ ਮਹਾਂਪੁਰਖਾਂ ਵੱਲੋਂ ਵੀ ਦੇਸ਼ਾਂ ਵਿਦੇਸ਼ਾਂ ਵੀ ਵਿਚਰ ਕੇ ਜਿੱਦਾਂ ਬਾਹਰ ਦੇ ਮੁਲਕਾਂ 'ਚ ਬਾਬਾ ਜੀ ਜਾ ਕੇ ਆਏ ਨੇ, ਇੰਗਲੈਂਡ ਵਿੱਚ ਜਾ ਕੇ ਵੀ ਕਈ ਥਾਵਾਂ 'ਤੇ, ਲੰਡਨ ਵਿੱਚ ਕਵੈਂਟਰੀ ਨਗਰ ਵਿਖੇ, ਕਵੈਂਟਰੀ ਸ਼ਹਿਰ ਵਿੱਚ ਇੰਗਲੈਂਡ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਅਤੇ ਅੰਮ੍ਰਿਤ ਸੰਚਾਰ ਕੀਤਾ। ਸੋ ਮਹਾਂਪੁਰਖਾਂ ਵੱਲੋਂ ਵੀ ਇਹ ਬੱਚਿਆਂ ਨੂੰ ਪ੍ਰੇਰਨਾ ਵਾ ਜੋ ਦਲ ਪੰਥ ਸਾਰੇ ਹੀ ਵਿਸ਼ਵ 'ਤੇ ਵਿਚਰ ਕੇ ਸਿੱਖੀ ਦਾ ਪ੍ਰਚਾਰ ਕਰਦਾ ਵਾ। ਸੋ ਇਸ ਕਰਕੇ ਇਹ ਵੀ ਪਿੰਡ ਨਗਰ ਕੋਟਲੀ ਸੱਕਾ ਤੋਂ ਵੀ ਬਾਬਾ ਜੀ ਦੇ ਨਾਲ ਕਾਫੀ ਸੰਗਤ ਦਾ ਦਲ ਪੰਥ ਨਾਲ ਪਿਆਰ ਆ ਅਤੇ ਇੱਥੇ ਹੀ ਸੰਗਤਾਂ ਵੱਲੋਂ ਮਹਾਨ ਸੇਵਾਵਾਂ ਕੀਤੀਆਂ ਜਾਂਦੀਆਂ ਜੀ। ਸਾਰਾ ਨਗਰ ਹੀ ਚੜ੍ਹਦੀ ਕਲਾ ਭਲੇ ਭਲੇ ਨੇ ਸਾਰੇ। ਅਤੇ ਇਸੇ ਨਗਰ ਵਿੱਚ ਵੀ ਦਲ ਪੰਥ ਦੀ ਛਾਉਣਾ ਵੀ ਜਿੱਦਾਂ ਤਿਆਰ ਕੀਤਾ ਬਾਬਾ ਜੀ ਨੇ, ਗੁਰੂ ਤੇਗ ਬਹਾਦਰ ਮਹਾਰਾਜ ਦੇ ਸਥਾਨ ਇੱਥੇ ਤਿਆਰ ਕੀਤਾ ਵਾ, ਉਹ ਵੀ ਸੰਗਤਾਂ ਦਾ ਭਾਰੀ ਉਤਸ਼ਾਹ ਸੰਯੋਗ ਆ ਅਤੇ ਸੰਗਤਾਂ ਸੇਵਾਵਾਂ ਕਰ ਰਹੀਆਂ ਅਤੇ ਜਿਹੜਾ ਮੈਸੇਜ ਆ ਬੱਚਿਆਂ ਨੂੰ ਉਹ ਬਹੁਤ ਵੱਡਾ ਜੀ ਇਹ ਬੱਚੇ ਤੋਂ ਵੇਖ ਕੇ ਜੀ।